ਮੈਂ ਇੱਜ਼ਤ ਕਰਨੀ ਜਾਣਦਾ MLA ਸਾਹਿਬ, ਇੱਜ਼ਤ ਕਰਿਆ ਕਰੋ ਤੇ ਇੱਜ਼ਤ ਕਰਵਾਇਆ ਕਰੋ।
ਤੈਨੂੰ ਮੈਨੂੰ ਲੱਗਦਾ ਸ਼ਹਿਰ ਦੀਆਂ ਰੋਟੀਆਂ ਚੰਗੀਆਂ ਲੱਗਣੋਂ ਹਟ ਗਈਆਂ, ਤੈਨੂੰ ਮੈਂ ਦੱਸਾਂ। ਅਸੀਂ ਡੂਢ ਲੱਖ ਵੋਟਰ ਦੇ ਚੁਣੇ ਹੋਏ ਨੁਮਾਇੰਦੇ ਤੇ ਸਾਡੀ ਸਰਕਾਰ ਦਾ ਤੂੰ ਨੌਕਰ ਤੇ ਸਾਨੂੰ ਦੱਸੇਗਾ ਤੂੰ ਕਿਵੇਂ ਲੋਕਾਂ ਨਾਲ ਵਿਚਰਨਾ ਤੇ ਲੋਕਾਂ ਦੀ ਕਿਵੇਂ ਮਦਦ ਕਰਨੀ ਹੈ?
ਮੈਂ ਤੇਰੇ ਤੇ ਉਹ ਪਰਚਾ ਦੇਊਂਗਾ ਜਿਹੜਾ ਅੱਜ ਤੱਕ ਤੇਰੀ ਜ਼ਿੰਦਗੀ 'ਚ ਤੇਰੇ ਦਾਦੇ ਪੜਦਾਦੇ ਤੇਰੇ ਦਿੱਤਾ ਹੋਵੇ ਕਿਸੇ ਨੇ। ਤੈਨੂੰ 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 ਕੀ ਤੈਨੂੰ ਕੀ ਲੱਗਦਾ ਵੀ ਅਸੀਂ ਆਹ ਵਰਦੀ ਜਿਹੜੀ ਪਾਈ ਹੈ ਇਹ ਲੋਕਾਂ ਤੋਂ ਚਾਹ ਪਾਣੀ ਲੈਣ ਵਾਸਤੇ ਮੰਗਣਾ ਤੇ ਅਸੀਂ ਅਸੀਂ ਭਿਖਾਰੀ ਹਾਂ?
ਦੇਖ ਲਓ, ਤੁਹਾਡੀ ਮਰਜ਼ੀ ਜਨਾਬ, ਤੁਹਾਡੀ ਮਰਜ਼ੀ ਆ।
ਤਾਂ ਬੱਚੇ
ਕਿੰਨੇ ਲੋਕ ਜੀ ਚੜਾਈ ਜਾਂਦੇ, ਹੁਣ ਤੁਸੀਂ ਮੈਨੂੰ ਇਕੱਲੇ ਨੂੰ ਫੜ ਲਿਆ ਜੀ।
ਛੱਡ ਦਿਓ ਜੀ, ਆਪਣੇ ਹੀ ਬੰਦੇ ਆ, ਸਾਹਿਬ ਨੇ ਭੇਜਿਆ ਜੀ।
ਤੂੰ ਹੈਗਾ ਕਰਿੰਦਾ MLA ਦਾ, ਤੂੰ ਪੀਏ ਹੈ। ਅਸੀਂ ਸਰਕਾਰ ਦੇ ਕਰਿੰਦੇ ਆ, ਅਸੀਂ ਪਬਲਿਕ ਦੇ ਕਰਿੰਦੇ ਆ। ਸਾਨੂੰ ਜਿਹੜੀ ਤਨਖਾਹ ਮਿਲਦੀ ਨਾ ਲੱਖ ਸਵਾ ਲੱਖ ਰੁਪਈਆ, ਉਹ ਲੋਕਾਂ ਦੇ ਟੈਕਸਾਂ ਚੋਂ ਮਿਲਦੀ ਹੈ।
ਮੇਰੇ ਨਾਲ ਬਾਲਾ ਬੋਲਣ ਦੀ ਲੋੜ ਕੋਈ ਨਹੀਂ, ਸਾਡੇ ਬੰਦੇ ਘਰੇ ਭੇਜ ਦੇ ਬਸ। ਬਾ ਇੱਜ਼ਤ ਤੈਨੂੰ ਮੈਂ ਦੱਸਾਂ, ਇਹਦੇ 'ਚ ਤੇਰੀ ਇੱਜ਼ਤ ਆ।
ਮੈਂ
ਜੇ ਮੈਂ ਥਾਣੇ ਆ ਗਿਆ ਤੇ ਕੰਮ ਹੋ ਜੂ ਖਰਾਬ। ਤੇਰੇ ਜਵਾਕਾਂ ਨੇ ਤੇਰੀ ਸ਼ਕਲ ਭੁੱਲ ਜਾਣੀ ਹੈ। ਮੈਂ ਇੱਥੋਂ ਇੱਥੇ ਭੇਜੂ ਤੈਨੂੰ ਪਠਾਨਕੋਟ ਏਰੀਏ 'ਚ। ਯਾਰ ਸਾਨੂੰ ਨਾ ਸਿਖਾ, ਮੇਰੀ ਸੁਣੋ ਗੱਲ, ਸਾਨੂੰ ਸਾਨੂੰ ਕਾਨੂੰਨ ਨਾ ਸਿਖਾ, ਤੈਨੂੰ ਮੈਂ ਦੱਸਾਂ, ਸਾਨੂੰ ਨਾ ਕਾਨੂੰਨ ਸਿਖਾ।
ਫਿਰ ਸਰ ਸਾਨੂੰ ਵੀ ਨਾ ਸਿਖਾਓ MLA ਸਾਹਿਬ, ਸਾਨੂੰ ਵੀ ਨਾ ਸਿਖਾਓ।
ਕਾਕਾ, ਇੱਕ ਨੇਕ ਚੰਦ ਤੇ ਰਾਜੂ ਨੂੰ ਤੂੰ ਥਾਣੇ ਲੈ ਕੇ ਆਇਆ ਸੀ ਡੋਰ ਦੇ ਕੇਸ 'ਚ, ਮੈਂ ਪੀਏ ਭੇਜਿਆ ਸੀ ਤੇ ਤੂੰ ਗੱਲ ਨਹੀਂ ਸੁਣੀ ਉਹਦੀ।
ਮੈਂ ਇੱਜ਼ਤ ਕਰਨੀ ਜਾਣਦਾ MLA ਸਾਹਿਬ, ਇੱਜ਼ਤ ਕਰਿਆ ਕਰੋ ਤੇ ਇੱਜ਼ਤ ਕਰਵਾਇਆ ਕਰੋ। ਇਹੋ ਜੀ ਬੋਲੀ।
ਨਹੀਂ ਮੈਂ
ਹਾਂਜੀ ਬੋਲੋ।
ਅੱਛਾ ਤੂੰ ਹੁਣ ਸਾਡਾ ਅਸੀਂ ਡੂਢ ਲੱਖ ਵੋਟਰ ਦੇ ਚੁਣੇ ਹੋਏ ਨੁਮਾਇੰਦੇ ਤੇ ਸਾਡੀ ਸਰਕਾਰ ਦਾ ਤੂੰ ਨੌਕਰ ਤੇ ਸਾਨੂੰ ਦੱਸੇਗਾ ਤੂੰ ਕਿਵੇਂ ਲੋਕਾਂ ਨਾਲ ਵਿਚਰਨਾ ਤੇ ਲੋਕਾਂ ਦੀ ਕਿਵੇਂ ਮਦਦ ਕਰਨੀ ਹੈ, ਕਿਵੇਂ ਬੋਲਣਾ ਹੈ?
ਤੁਸੀਂ ਫਿਰ ਇਸ ਤੁਸੀਂ ਇਸ ਤਰ੍ਹਾਂ ਕਰੋ, ਜੇ ਧਮਕੀਆਂ ਲਾਉਣੀਆਂ ਤਾਂ ਫਿਰ WhatsApp ਕਾਲ ਕੱਟੋ, ਮੈਨੂੰ ਸਿੱਧੀ ਕਾਲ ਲਾ ਲਓ, ਫਿਰ ਤੁਹਾਨੂੰ ਡਰ ਕਿਹੜੀ ਗੱਲ ਦਾ?
ਨਹੀਂ ਸਿੱਧੀ ਕਾਲ ਲਾ ਲੈਂਦੇ, ਸਿੱਧੀ ਕਾਲ ਨੂੰ ਕੀ ਹੈ? ਤੂੰ ਫਿਰ ਮੇਰੇ ਤੇ ਕੀ ਕਰੇਗਾ ਸਿੱਧੀ ਕਾਲ ਨੂੰ?
ਨਹੀਂ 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 ਫਿਰ
ਤੈਨੂੰ ਮੈਨੂੰ ਲੱਗਦਾ ਸ਼ਹਿਰ ਦੀਆਂ ਰੋਟੀਆਂ ਚੰਗੀਆਂ ਲੱਗਣੋਂ ਹਟ ਗਈਆਂ, ਤੈਨੂੰ ਮੈਂ ਦੱਸਾਂ, ਠੀਕ ਹੈ ਕਿ ਨਹੀਂ? ਤੇ ਤੇਰੇ ਜਵਾਕਾਂ ਨੇ ਤੇਰੀ ਸ਼ਕਲ ਭੁੱਲ ਜਾਣੀ ਹੈ। ਮੈਂ ਇੱਥੋਂ ਇੱਥੇ ਭੇਜੂ ਤੈਨੂੰ ਪਠਾਨਕੋਟ ਏਰੀਏ 'ਚ,
ਫਿਰ ਕੀ ਹੋ ਜਾਊਗਾ ਜੀ?
ਇਹ ਤੈਨੂੰ ਪਤਾ ਲੱਗ ਜੂ ਜਦੋਂ ਦਸ ਦਿਨ ਕਰਨਾ। ਤੂੰ ਸਵੇਰੇ ਦਸ ਵਜੇ ਆਇਆ ਨਾ, ਸ਼ਾਮ ਨੂੰ ਪੰਜ ਵਜੇ ਘਰੇ ਮੁੜ ਜਾਣਾ। ਹੁਣ ਤੈਨੂੰ ਮੌਜਾਂ ਲੱਗੀਆਂ ਹੋਈਆਂ ਇੱਥੇ।
MLA ਸਾਹਿਬ ਪਿਆਰ ਨਾਲ ਤਾਂ ਬੇਸ਼ੱਕ
ਯਾਰ ਮੇਰੇ ਨਾਲ ਬਾਲਾ ਬੋਲਣ ਦੀ ਲੋੜ ਕੋਈ ਨਹੀਂ, ਸਾਡੇ ਬੰਦੇ ਘਰੇ ਭੇਜ ਦੇ ਬਸ। ਬਾ ਇੱਜ਼ਤ ਤੈਨੂੰ ਮੈਂ ਦੱਸਾਂ, ਇਹਦੇ 'ਚ ਤੇਰੀ ਇੱਜ਼ਤ ਆ।
ਮੈਂ
ਜੇ ਮੈਂ ਥਾਣੇ ਆ ਗਿਆ ਤੇ ਕੰਮ ਹੋ ਜੂ ਖਰਾਬ।
ਕੀ ਕਰੋਗੇ ਥਾਣੇ ਆ ਕੇ?
ਮੈਂ ਦੱਸੂ ਤੈਨੂੰ ਕੀ ਕਰੂੰਗਾ ਥਾਣੇ, ਤੂੰ ਬਾਹਰ ਨਹੀਂ ਨਿਕਲਣ ਦੇਣਾ, ਮੈਂ ਤੈਨੂੰ ਦੱਸਾਂ।
ਅੱਛਾ
ਅੱਛਾ ਅੱਛਾ ਕਰਦਾ ਤੂੰ। ਮੇਰਾ ਬੰਦਾ ਨੇਕ ਚੰਦ ਤੇ ਰਾਜੂ ਨੂੰ ਚੁੱਪ ਕਰਕੇ ਬੰਦੇ ਦਾ ਪੁੱਤ ਬਣ ਕੇ ਘਰੇ ਭੇਜ ਦੇ ਬਸ, ਇਹ ਚੀ ਭਲਾਈ ਹੈ।
MLA ਸਾਹਿਬ ਮੇਰੀ ਇੱਕ ਗੱਲ ਸੁਣ ਲਓ, ਮੇਰੀ ਇੱਕ ਗੱਲ ਸੁਣ ਲਓ, ਬੇਨਤੀ ਸੁਣ ਲਓ, ਬੇਨਤੀ ਗੱਲ ਨਹੀਂ, ਬੇਨਤੀ ਸੁਣ ਲਓ।
ਸੁਣਾਓ ਸੁਣਾਓ, ਤੁਸੀਂ ਸੁਣਾਓ।
ਮੈਂ ਕਿਸੇ ਨੂੰ ਨਾ ਇਹੋ ਜਿਹਾ ਬਦਤਮੀਜ਼ ਬੋਲਦਾ ਹੁੰਦਾ, ਨਾ ਮੈਂ ਬੋਲਣਾ ਸਿਖਾਇਆ ਮੇਰੇ ਮਾਂ ਪਿਓ ਨੇ।
ਜਿਹੜੇ ਬੰਦੇ ਦੀ ਗਰਦਨ ਕੱਟੀ ਗਈ ਨਾ ਚਾਇਨਾ ਡੋਰ ਦੇ ਨਾਲ, ਜਿਹੜੀ ਰਾਜੂ ਦਾ ਮੁੰਡਾ ਪਤੰਗ ਚੜਾ ਰਿਹਾ ਸੀਗਾ, ਜਿਹੜੀ ਜਿਹੜੀ ਤੁਹਾਡੇ ਆਹ ਸੇਠ ਜੀ ਨੇ, ਨੇਕ ਚੰਦ ਜੀ ਨੇ ਵੇਚੀ ਆ ਡੋਰ, ਉਹਦੀ ਗਰਦਨ ਬੰਦੇ ਦੀ ਇਸ ਤਰ੍ਹਾਂ ਕੱਟੀ ਗਈ।
ਅੱਛਾ ਅੱਛਾ।
ਲੋਕਾਂ ਦੇ ਤੁਸੀਂ ਨੁਮਾਇੰਦੇ ਹੋ ਚੁਣੇ ਹੋਏ, ਉਹ ਵੀ ਤੁਹਾਡਾ ਹੀ ਆ, ਉਹਨੇ ਹੋ ਸਕਦਾ ਉਹਨੇ ਵੀ ਸਾਰੇ ਟੱਬਰ ਨੇ ਵੋਟ ਤੁਹਾਨੂੰ ਪਾਈ ਹੋਵੇ, ਠੀਕ ਹੈ।
ਅੱਛਾ ਜੀ।
ਉਹਦੀ ਗਰਦਨ ਕੱਟੀ ਗਈ, ਉਹਦੇ ਘਰ ਵਾਲੀ ਦਾ ਜਿਹੜਾ ਮੋਟਰਸਾਈਕਲ ਤੋਂ ਜੋ ਡਿੱਗਿਆ ਤੇ ਸਿਰ ਪਾੜ ਕੇ ਉਹਦੇ ਟਾਂਕੇ ਲੱਗੇ ਹੋਏ ਆ, ਉਹ ਬੰਦਾ ਹੋ ਸਕਦਾ ਨਾ ਬਚੇ। ਉਹ ਤਿੰਨ ਚਾਰ ਜਵਾਕਾਂ ਦਾ ਪਿਓ ਹੈ, ਇਕੱਲਾ ਕਮਾਉਣ ਵਾਲਾ ਜੀ।
ਉਹ ਤੂੰ ਕਿਹਦੀਆਂ ਕਿਹਦੀਆਂ ਦੁਕਾਨਾਂ ਤੇ ਬੰਦ ਕਰਾਏਗਾ ਡੋਰ? ਕਿਹੜੇ ਕਿਹੜੇ ਬੰਦੇ ਤੂੰ ਬੰਦ ਕਰਾਏਗਾ ਡੋਰ?
ਮਤਲਬ ਤੁਹਾਡੀ ਮਤਲਬ ਤੁਹਾਡੀ ਵਿਕਦੀ ਹੈ?
ਤੂੰ ਇੱਕ ਲੈ ਲੈ ਕੇ ਐਸਡੀਐਮ ਸਾਹਿਬ ਨਾਲ ਤੇ ਸਾਰੇ ਸ਼ਹਿਰ ਦੀਆਂ ਡੋਰਾਂ ਬੰਦ ਕਰਾ ਦੇ।
ਮੈਂ ਸਾਰੀਆਂ
ਤੂੰ ਇੱਕ ਬੰਦਾ ਚੱਕ ਲਿਆ, ਸੱਤ ਬੰਦੇ ਡੋਰਾਂ ਵੇਚੀ ਜਾਂਦੇ ਆ।
MLA ਸਾਹਿਬ ਮੈਨੂੰ ਨਾਂ ਦਿਓ ਉਹਨਾਂ ਦੇ, ਜੇ ਤੁਹਾਨੂੰ ਪਤਾ ਨਾ, ਜੇ ਤੁਹਾਨੂੰ ਪਤਾ ਵਿਕਦੀ ਹੈ ਤਾਂ ਮੈਨੂੰ ਨਾਂ ਦੇ ਦਿਓ ਉਹਨਾਂ ਦੇ।
ਨਹੀਂ ਨਹੀਂ, ਫਿਰ ਬੱਚੇ ਕਿੱਥੋਂ ਲੈ ਕੇ ਆਉਂਦੇ ਡੋਰ? ਤੁਸੀਂ ਇੱਕ ਬੰਦੇ ਨੂੰ ਚੱਕ ਲਿਆਂਦਾ, ਸ਼ਹਿਰ 'ਚ ਤਾਂ ਦੁਕਾਨਾਂ ਬਹੁਤ ਨੇ।
ਮੈਂ ਕਹਿੰਦਾ ਜੀ ਦੁਕਾਨਾਂ ਬਹੁਤ ਹੈ, ਤਾਂ ਮਤਲਬ ਤੁਹਾਨੂੰ ਪਤਾ ਕਿ ਕਿੱਥੇ ਵਿਕਦੀ ਹੈ।
ਯਾਰ ਮੇਰੇ ਨਾਲ ਹੁਣ ਤੂੰ ਬਾਹਲਾ ਉੱਚੀ ਨੀਵੀਂ ਗੱਲ ਨਾ ਕਰ। ਤੂੰ ਹੁਣ ਬੰਦੇ ਸਾਡੇ ਭੇਜਣੇ ਆ ਘਰੇ ਕਿ ਨਹੀਂ ਭੇਜਣੇਗੇ?
MLA ਸਾਹਿਬ, MLA ਸਾਹਿਬ,
ਕਿ ਮੈਂ ਤੇਰਾ ਜੁਲੀ ਬਿਸਤਰਾ ਗੋਲ ਕਰਾਵਾਂ ਪਠਾਨਕੋਟ ਸਾਈਡ ਦਾ?
MLA ਸਾਹਿਬ ਉੱਚੀ ਬੋਲਣਾ ਤੁਸੀਂ ਸ਼ੁਰੂ ਕੀਤਾ, ਪਹਿਲ ਮੈਂ ਨਹੀਂ ਕੀਤੀ। ਮੇਰੀ ਇੱਕ ਬੇਨਤੀ ਸੁਣ ਲਓ, ਮੈਂ ਹੁਣ ਵੀ ਹੁਣ ਵੀ
ਬਸ ਤੂੰ ਹੁਣ ਚੁੱਪ ਕਰਕੇ ਸਾਡੇ, ਮੈਂ ਤੇਰੀ ਕੋਈ ਬੇਨਤੀ ਨਹੀਂ ਸੁਣੀ, ਚੁੱਪ ਕਰਕੇ ਸਾਡੇ ਦੋਨੇ ਬੰਦੇ ਘਰੇ ਭੇਜ ਦੇ ਬਸ।
ਮੈਂ ਤੁਹਾਨੂੰ ਰਿਕੁਐਸਟ ਕਰਦਾ,
ਜਿਹੜੀ ਗੱਲ ਕਰਨੀ ਹੈ ਤੂੰ ਮੇਰੇ ਕੋਲ ਇੱਥੇ ਤਾਂ ਆਫਿਸ ਜਾ ਕੇ ਕਰ ਲਈ ਜਾ ਕੇ।
ਤੁਸੀਂ ਇੱਕ ਗੱਲ ਦੱਸੋ, ਤੁਸੀਂ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਹੋ, ਕਦੇ ਪੁਲਿਸ ਪ੍ਰਸ਼ਾਸਨ ਨੇ ਤੁਹਾਡੇ ਕਿਸੇ ਕੰਮ 'ਚ ਦਖਲਅੰਦਾਜ਼ੀ ਕੀਤੀ ਹੈ ਕਿ ਤੁਸੀਂ ਐ ਨਹੀਂ ਐ ਕਰਨਾ?
ਯਾਰ ਸਾਨੂੰ ਨਾ ਸਿਖਾ, ਮੇਰੀ ਸੁਣੋ ਗੱਲ, ਸਾਨੂੰ ਸਾਨੂੰ ਕਾਨੂੰਨ ਨਾ ਸਿਖਾ, ਤੈਨੂੰ ਮੈਂ ਦੱਸਾਂ, ਸਾਨੂੰ ਨਾ ਕਾਨੂੰਨ ਸਿਖਾ, ਠੀਕ ਹੈ ਕਿ ਨਹੀਂ?
ਫਿਰ ਸਰ ਸਾਨੂੰ ਵੀ ਨਾ ਸਿਖਾਓ MLA ਸਾਹਿਬ, ਸਾਨੂੰ ਵੀ ਨਾ ਸਿਖਾਓ ਤੁਸੀਂ, ਸਾਨੂੰ ਕਾਨੂੰਨ ਨਹੀਂ, ਤੁਸੀਂ ਕਾਨੂੰਨ ਨਹੀਂ ਸਿਖਾ ਸਕਦੇ।
ਹਾਂ, ਤੇ ਤੂੰ ਸਾਡੀ ਸਰਕਾਰ ਦਾ ਨੌਕਰ ਹੈ, ਮੈਂ ਤੈਨੂੰ ਦੱਸਾਂ, ਸਾਡੀ ਸਰਕਾਰ ਤੈਨੂੰ ਤਨਖਾਹ ਦਿੰਦੀ ਹੈ।
MLA ਸਾਹਿਬ, MLA ਸਾਹਿਬ ਤੁਸੀਂ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਹੋ, ਤੁਸੀਂ ਪੰਜ ਸਾਲ ਰਹਿਣਾ, ਅਸੀਂ ਆਪਣੀ ਸਰਵਿਸ ਪੂਰੀ ਕਰਕੇ ਫੇਰ ਰਿਟਾਇਰਮੈਂਟ ਲੈਣੀ ਹੈ। ਤੁਸੀਂ ਜਿਹੜੇ ਦਬਕੇ ਮੈਨੂੰ ਮਾਰਦੇ ਹੋ ਨਾ,
ਤੁਸੀਂ ਸਰਵਿਸ ਰਿਟਾਇਰਮੈਂਟ ਲੈਣੀ ਹੈ, ਕੁਛ ਮਰਜ਼ੀ ਕਰੇ, ਮੈਂ ਤੇਰੀ ਰਿਟਾਇਰਮੈਂਟ ਪਹਿਲਾਂ ਕਰਾ ਦੂੰ, ਤੈਨੂੰ ਮੈਂ ਦੱਸਾਂ।
ਤੁਸੀਂ ਕਰਵਾ ਦਿਓ ਜਦੋਂ ਦਿਲ ਕੀਤਾ।
ਇਹੋ ਹੀ ਲਟਾਊਂ ਰਿਟਾਇਰਮੈਂਟ ਰਿਟਾਇਰਮੈਂਟ।
ਇਹ ਤੁਹਾਡੇ ਵੱਸ ਦਾ ਇਹ ਤੁਹਾਡੇ ਵੱਸ ਦਾ ਰੋਗ ਨਹੀਂ ਹੈ।
ਕੋਈ ਗੱਲ ਨਹੀਂ, ਮੈਂ ਤੈਨੂੰ ਦੱਸੂਗਾ। ਤੂੰ ਨਹੀਂ ਭੇਜ ਰਿਹਾ ਹੁਣ, ਤੂੰ ਮੈਨੂੰ ਇੱਕ ਵਾਰ ਦਾ ਜਵਾਬ ਦੇ ਫਿਰ।
ਪਠਾਨਕੋਟ ਪਠਾਨਕੋਟ ਛੱਡੋ ਤੁਸੀਂ ਮੇਰੀ, ਚਾਹੇ ਨਾ ਤੁਸੀਂ ਜੰਮੂ ਕਸ਼ਮੀਰ ਦੀ ਬਦਲੀ ਕਰਵਾ ਦਿਓ, ਜਿੱਥੇ ਤੁਹਾਡਾ ਦਿਲ ਕਰਦਾ ਪਾਕਿਸਤਾਨ ਭੇਜ ਦਿਓ। ਤੁਸੀਂ ਮੇਰੀ ਬਦਲੀ ਕਰਵਾ, ਹੋਰ ਤੁਹਾਡੇ ਪੱਲੇ ਹੈ ਕੀ ਹੈ? ਤੁਸੀਂ ਮੇਰੀ ਬਦਲੀ ਕਰਵਾ ਸਕਦੇ ਹੋ, ਤੁਸੀਂ ਮੇਰੇ ਸਟਾਰ ਨਹੀਂ ਲਾ ਸਕਦੇ।
ਤੂੰ ਐ ਨਹੀਂ, ਮੈਂ ਖੜ ਜਾ, ਮੈਂ ਤੇਰੇ ਨਾਲ ਕਰਦਾ ਗੱਲ, ਥਾਣੇ ਆ ਕੇ ਕਰਦਾ ਗੱਲ। ਐ ਨਹੀਂ।
ਹਾਂ ਕੋਈ ਗੱਲ ਨਹੀਂ, ਆ ਜਾਓ, ਮੈਂ ਵੇਟ ਕਰਦਾ ਤੁਹਾਡੀ, ਆ ਜਾਓ ਆ ਜਾਓ। ਹੈਲੋ, ਹਾਂਜੀ MLA ਸਾਹਿਬ।
ਉਹ ਕਾਕਾ ਬੰਦੇ ਭੇਜੇ ਕਿ ਨਹੀਂ ਭੇਜੇ ਉਹ?
ਉਹ ਨਹੀਂ ਜਨਾਬ, ਬੰਦੇ ਤਾਂ ਨਹੀਂ ਭੇਜੇ ਜਾਣੇ ਜੀ, ਮੈਂ ਤੁਹਾਨੂੰ ਬੇਨਤੀ ਕੀਤੀ ਸੀ, ਸਾਨੂੰ ਕਰਨ ਦਿਓ ਡਿਊਟੀ ਸਰ।
ਉਹ ਮੇਰੀ ਗੱਲ ਸੁਣ ਕਾਕਾ, ਉੱਥੇ ਮੇਰੇ ਕੋਲ ਇੱਕ ਸਰਪੰਚ ਬੈਠੇ ਸੀ, ਦੋ ਉਹਨਾਂ ਦਾ ਆਪਸ ਵਿੱਚ ਝਗੜਾ ਸੀ, ਬੀਪੀ ਉਹਨਾਂ ਨੇ ਵਧਾਤਾ, ਤੈਨੂੰ ਕੁਛ ਉੱਚਾ ਨੀਵਾਂ ਬੋਲਿਆ ਗਿਆ। ਤੇ ਚੱਲ ਕੋਈ ਗੱਲ ਨਹੀਂ, ਆਪਾਂ ਮਿਲਦੇ ਜੁਲਦੇ ਰਹਿਣਾ ਇਕੱਠੇ। ਤੁਸੀਂ ਸਾਡੇ ਮੁਲਾਜ਼ਮ ਹੋ ਤੇ ਇਹਨਾਂ ਨੂੰ ਬੰਦੇ ਭੇਜ ਤੂੰ ਘਰੇ।
ਨਹੀਂ ਜਨਾਬ ਦੇਖੋ, ਬੰਦੇ ਘਰੇ ਨਹੀਂ ਭੇਜੇ ਜਾਣੇ, ਮੈਂ ਮਾਫੀ ਚਾਹੂੰਗਾ ਤੁਹਾਡੇ ਕੋਲੋਂ। ਮੈਂ ਤੁਹਾਨੂੰ ਇੱਕ ਗੱਲ ਮੇਰੀ ਹੁਣ ਸੁਣ ਲਿਓ ਤੁਸੀਂ, ਸਿਰਫ ਇੱਕ ਡੇਢ ਮਿੰਟ ਲਾ ਕੇ ਮੇਰੀ ਗੱਲ ਸੁਣ ਲਿਓ, ਬੇਨਤੀ ਮੇਰੀ।
ਸੁਣਾਓ ਸੁਣਾਓ।
ਮੇਰੀ ਬਦਲੀ ਹਮੇਸ਼ਾ ਮੇਰੇ ਥਾਣਿਆਂ ਦੇ ਵਿੱਚੋਂ ਇਸੇ ਕਰਕੇ ਹੁੰਦੀ ਆਈ ਹੈ ਵੀ ਮੇਰੇ ਤੇ ਕਦੇ ਪੋਲੀਟੀਕਲ ਪ੍ਰੈਸ਼ਰ ਹੈ, ਕਦੇ ਮੇਰੇ ਤੇ ਜਿਹੜਾ ਉੱਥੋਂ ਦਾ ਸਰਪੰਚਾਂ ਦਾ, ਪੰਚਾਇਤਾਂ ਦਾ, ਕਦੇ ਜਾਂ ਜਿਹੜੇ ਸਰਕਾਰ ਨਾਲ ਜਾਂ ਕਿਤੇ ਜਾਂ ਆਪਦੇ ਪਾਵਰਫੁੱਲ ਬੰਦੇ ਉਹਨਾਂ ਦਾ ਮੇਰੇ ਤੇ ਪ੍ਰੈਸ਼ਰ ਹੈ। ਤੇ ਮੈਂ ਇੱਕ ਆਪਦਾ ਅਸੂਲ ਬਣਾਇਆ ਹੋਇਆ ਵੀ ਜਿਹੜੇ ਮੇਰੇ ਅਸੂਲ ਹੈ ਨਾ, ਮੈਂ ਅਸੂਲਾਂ 'ਚ ਕਦੇ ਕਟੌਤੀ ਨਹੀਂ ਕੀਤੀ। ਐਮਐਲਏ ਸਾਹਿਬ, ਤੁਸੀਂ ਵੀ ਜਾਣਦੇ ਹੋ, ਜਦੋਂ ਤੁਸੀਂ ਚੁਣੇ ਗਏ, ਤੁਹਾਨੂੰ ਸਹੁੰ ਪਵਾਈ ਗਈ ਨਾ, ਸੰਵਿਧਾਨ ਦੀ ਸਹੁੰ ਖਵਾਈ ਗਈ ਤੁਹਾਨੂੰ ਵੀ ਮੈਂ ਸੰਵਿਧਾਨ ਦੀ ਕਸਮ ਖਾਨਾ। ਉਹ ਉਹ ਜਿਹੜੀ ਕਸਮ ਹੈ ਉਹ ਵਰਦੀ ਪਾਉਣ ਮੌਕੇ ਸਾਨੂੰ ਵੀ ਖਵਾਈ ਜਾਂਦੀ ਹੈ ਵੀ ਮੈਂ ਸੰਵਿਧਾਨ ਦੀ ਕਸਮ ਖਾਨਾ ਵੀ ਮੈਂ ਇਸ ਵਰਦੀ ਦੇ ਨਾਲ ਨਿਆਂ ਕਰੂੰਗਾ। ਇਸ ਵਰਦੀ ਨਾਲ ਨਿਆਂ ਕਰਨ ਦਾ ਮਤਲਬ ਹੈ ਕਿ ਮੈਂ ਜਾ ਕੇ ਹਦਾਇਤਾਂ ਜਾਰੀ ਕਰਦਾ ਹੁੰਦਾ, ਤੁਹਾਡੇ ਧਿਆਨ 'ਚ ਹੈ, ਮੈਂ ਆ ਕੇ ਸਭ ਤੋਂ ਪਹਿਲਾਂ ਤੁਹਾਨੂੰ ਮਿਲਿਆ ਨਾ, ਜਦੋਂ ਮੈਂ ਹਫ਼ਤਾ ਪਹਿਲਾਂ ਆਇਆ ਲੱਗਿਆ ਤੁਹਾਡੇ ਥਾਣੇ 'ਚ, ਮੈਂ ਮਿਲਿਆ ਨਾ ਤੁਹਾਨੂੰ।
ਹਾਂ,
ਮੈਂ ਇਸੇ ਕਰਕੇ ਕਿ ਐਮਐਲਏ ਸਾਹਿਬ, ਜਿਹੜੀਆਂ ਜਾਇਜ਼ ਗੱਲਾਂ ਹੋਈਆਂ ਮੈਨੂੰ ਫੋਨ ਕਰ ਦਿਓ, ਮੇਰੇ ਕੋਲ ਤੁਹਾਡਾ ਪੀਏ ਵੀ ਭੇਜਣ ਦੀ ਲੋੜ ਨਹੀਂ, ਤੁਸੀਂ ਮੈਨੂੰ ਇੱਕ ਮੈਸੇਜ ਕਰ ਦਿਓ ਮੇਰੇ ਫੋਨ ਤੇ, ਤੇ ਤੁਹਾਡੇ ਮੈਸੇਜ ਦਾ ਸਤਿਕਾਰ ਹੋਊਗਾ, ਠੀਕ ਹੈ। ਉਸ ਤੋਂ ਬਾਅਦ ਮੈਂ ਆਪਦੀਆਂ ਅਨਾਉਂਸਮੈਂਟਾਂ ਕਰਵਾਈਆਂ ਸਾਰੇ ਆਪਦੇ ਥਾਣੇ ਦੇ ਵਿੱਚ ਜਿਹੜੇ ਪਿੰਡ ਪੈਂਦੇ ਆ, ਚਾਹੇ ਕੋਈ ਕਸਬਾ ਪੈਂਦਾ, ਮੈਂ ਉੱਥੇ ਅਨਾਉਂਸਮੈਂਟਾਂ ਕਰਵਾਈਆਂ ਨਾ ਇਹ ਵੀ ਕੋਈ ਬੰਦਾ ਚਿੱਟਾ ਨਾ ਵੇਚੇ, ਕੋਈ ਬੰਦਾ ਚਾਈਨਾ ਡੋਰ ਨਾ ਵੇਚੇ, ਕੋਈ ਬੰਦਾ ਚੋਰੀ ਚਕਾਰੀ ਵਾਲਾ, ਕੋਈ ਬੰਦਾ ਡਕੈਤੀ ਵਾਲਾ, ਕੋਈ ਨਸ਼ੇ ਵਾਲਾ, ਕੋਈ ਲੁੱਟਾਂ ਖੋਹਾਂ ਕਰਦਾ ਉਹ ਨਾ ਕਰੇ, ਕੋਈ ਮੈਡੀਕਲ ਨਸ਼ਾ ਨਾ ਵੇਚੇ, ਕੋਈ ਸੱਟਾ ਨਾ ਲਵਾਵੇ। ਇਹ ਚੀਜ਼ਾਂ ਮੈਂ ਅਨਾਉਂਸ ਕੀਤੀਆਂ ਸੀ ਨਾ, ਤੁਹਾਡੇ ਧਿਆਨ 'ਚ ਐਮਐਲਏ ਸਾਹਿਬ, ਕਰਵਾਈਆਂ ਸੀ?
ਤੁਸੀਂ ਬੰਦ ਕਰਾਤਾ ਫਿਰ?
ਨਹੀਂ ਸਰ, ਕਰਵਾਈਆਂ ਸੀ ਨਾ। ਮੈਂ ਜੋ ਪੁੱਛ ਰਿਹਾ, ਦੇਖੋ ਤੁਸੀਂ ਗਰਮ
ਨਹੀਂ ਬੰਦ, ਤੁਸੀਂ ਅਨਾਉਂਸਮੈਂਟ ਕਰਾਤੀ, ਬੰਦ ਕਰਾਤਾ?
ਤੁਸੀਂ ਗਰਮੀ ਕੱਢ ਲਿਓ, ਤੁਸੀਂ ਗਰਮੀ ਕੱਢ ਲਿਓ, ਪਰ ਐਮਐਲਏ ਸਾਹਿਬ, ਐਮਐਲਏ ਸਾਹਿਬ ਮੇਰੀ ਇੱਕ ਬੇਨਤੀ ਸੁਣ ਲਓ।
ਨਹੀਂ ਨਹੀਂ,
ਜਦੋਂ ਦੁਨੀਆ ਦੇ ਵਿੱਚ ਕੁਝ ਮਾੜਾ ਹੁੰਦਾ ਨਾ ਸਮਾਜ ਦੇ ਵਿੱਚ, ਤਾਂ ਉੱਥੇ ਇਹ ਗੱਲਾਂ ਆਖੀਆਂ ਜਾਂਦੀਆਂ ਕਿ ਫਲਾਨੇ ਥਾਣੇ ਦੇ ਵਿੱਚ ਨਾ, ਫਲਾਨੇ ਪਿੰਡ ਦੇ ਵਿੱਚ, ਫਲਾਨੇ ਏਰੀਏ ਦੇ ਵਿੱਚ ਆਹ ਚੀਜ਼ ਮਾੜੀ ਹੋ ਗਈ, ਐਸਐਚਓ ਨੇ ਕੁਝ ਨਹੀਂ ਕੀਤਾ, ਡੀਐਸਪੀ ਨੇ ਕੁਝ ਨਹੀਂ ਕੀਤਾ। ਐਸਐਚਓ ਨੂੰ ਸਸਪੈਂਡ ਕਰੋ, ਡੀਐਸਪੀ ਨੂੰ ਸਸਪੈਂਡ ਕਰੋ, ਐਸਐਸਪੀ ਨੂੰ ਸਸਪੈਂਡ ਕਰੋ ਜ਼ਿਲ੍ਹੇ ਦੇ ਨੂੰ। ਜਦੋਂ ਪੁਲਿਸ ਕਰਦੀ ਕੁਛ ਨਹੀਂ, ਤਨਖਾਹਾਂ ਕਾਹਦੀਆਂ ਲੈਂਦੇ ਆ? ਮੈਂ ਤੁਹਾਨੂੰ ਪਹਿਲਾਂ ਵੀ ਬੇਨਤੀ ਕਰਤੀ ਵੀ ਤੁਹਾਡੀ ਕਾਲ ਆ ਗਈ, ਤੁਹਾਡਾ ਸਤਿਕਾਰ ਹੈ, ਮੇਰੇ ਕੋਲ ਪੰਚਾਇਤ ਬੈਠੀ ਹੈ, ਪੰਚਾਇਤ ਦਾ ਵੀ ਸਤਿਕਾਰ ਹੈ, ਉਹ ਰਾਜੂ ਹੈ ਮੁੰਡਾ ਪਿੰਡ ਚੋਂ ਹੈ ਜਿਹੜੇ ਜਿਹਦੇ ਜਿਹਦਾ ਬੱਚਾ ਪਤੰਗ ਉਡਾ ਰਿਹਾ ਸੀਗਾ। ਮੈਂ ਪੰਚਾਇਤ ਦਾ ਵੀ ਸਤਿਕਾਰ ਕਰਦਾ, ਤੁਹਾਡਾ ਵੀ ਕਰਦਾ। ਮੈਂ ਤਾਂ ਸਿੱਧਾ ਸੋਚਿਆ ਸੀ ਕਿ ਜਦੋਂ ਉਹ ਬੰਦਾ ਮਰਨ ਵਾਲਾ ਪਿਆ ਜਿਹਦੇ ਵਿਚਾਰੇ ਦੇ ਗਲ ਦੇ ਵਿੱਚ ਚਾਈਨਾ ਡੋਰ ਫਿਰੀ ਹੈ, ਤਾਂ ਮੈਂ ਜੇ ਬੱਚਾ ਬਾਲਗ ਹੁੰਦਾ ਤਾਂ ਬੱਚੇ ਤੇ ਪਰਚਾ ਦੇਣਾ ਸੀਗਾ। ਤੇ ਹੁਣ ਮੈਂ ਮੈਂ ਸੋਚਿਆ ਸੀ ਕਿ ਮੈਂ ਤਿੰਨ ਸੌ ਸੱਤ ਦਾ ਪਰਚਾ ਦੇਵਾਂ, ਕਿਉਂਕਿ ਕਿਸੇ ਦੀ ਗਰਦਨ ਕੱਟੀ ਜਾਣੀ, ਉਹ ਬੰਦਾ ਮਰ ਗਿਆ, ਤਾਂ ਉਹ ਚਾਈਨਾ ਡੋਰ ਜਿਹੜੀ ਇਹ ਸੇਠ ਨੇ ਵੇਚੀ ਹੈ ਤੇ ਰਾਜੂ ਦੇ ਬੱਚੇ ਨੇ ਜਿਹੜਾ ਪਤੰਗ ਉਡਾਇਆ ਉਹਦੇ ਕਰਕੇ ਹੋਇਆ ਐਮਐਲਏ ਸਾਹਿਬ। ਇਸ ਕਰਕੇ ਮੇਰੀ ਮਜਬੂਰੀ ਹੈ ਜੀ, ਕਾਨੂੰਨ ਨੂੰ ਆਪਦਾ ਕੰਮ ਕਰ ਲੈਣ ਦੇ ਕਰੋ, ਹੱਥ ਜੋੜ ਕੇ ਬੇਨਤੀ ਹੈ, ਅਸੀਂ ਤੁਹਾਡੇ ਨਾਲ ਕੋਈ ਤੁਹਾਡੇ ਨਾਲ ਕੋਈ ਸਾਡਾ ਵੈਰ ਨਹੀਂ ਹੈਗਾ, ਨਾ ਅਸੀਂ ਵੰਡਣਾ ਤੁਹਾਡੇ ਨਾਲ ਕੁਝ।
ਹੁਣ ਤੁਸੀਂ ਕੀ ਚਾਹੁੰਦੇ ਹੋ ਵੀ ਇਹ ਬੰਦੇ ਨਹੀਂ ਛੱਡਣੇ? ਤੁਸੀਂ ਕਿਸ ਤਰੀਕੇ ਨਾਲ ਛੱਡਣੇ ਆ?
ਸਰ ਮੈਂ ਕਾਨੂੰਨੀ ਕਾਰਵਾਈ ਪਾ ਕੇ ਛੱਡੂੰਗਾ। ਮੈਂ ਜੁਰਮਾਨੇ ਅਨਾਉਂਸ ਕੀਤੇ ਹੋਏ ਆ ਕਿ ਜੇ ਕੋਈ ਚਿੱਟਾ ਵੇਚੂ ਕਿੰਨਾ ਜੁਰਮਾਨਾ ਲੱਗਣਾ ਹੈ, ਕੋਈ ਚਾਈਨਾ ਡੋਰ ਵੇਚੂ ਕਿੰਨਾ ਲੱਗਣਾ।
ਚਲ ਕੋਈ ਨਹੀਂ, ਤੂੰ ਕਰ ਜੁਰਮਾਨਾ, ਤੂੰ ਕਰ ਜੁਰਮਾਨਾ, ਤੂੰ ਪਰਚਾ ਕਰਨਾ ਪਰਚਾ ਵੀ ਕਰ, ਠੀਕ ਹੈ? ਤੇ ਆਪਦਾ ਟੈਚੀ ਜਿਹਾ ਕਰ ਬੰਦ, ਮੈਂ ਤੈਨੂੰ ਭੇਜਦਾ, ਤੈਨੂੰ ਮੈਂ ਦੱਸਦਾ ਕੋਈ ਨੀ। ਚੱਲ ਤੂੰ ਕਰ ਆਪਦਾ ਕੰਮ, ਤੂੰ ਆਪਦਾ ਕੰਮ ਕਰ, ਮੈਨੂੰ ਆਪਦਾ ਕੰਮ ਕਰਨ ਦੇ।
ਕੋਈ ਨਹੀਂ, ਮੇਰਾ ਮੇਰਾ ਬੰਦ ਮੇਰਾ ਬੰਦ ਹੀ ਹੈ ਜਨਾਬ, ਮੇਰਾ ਬੰਦ ਹੀ ਹੈ ਜਨਾਬ, ਜੋ ਮਰਜ਼ੀ ਚੁਕਵਾ ਦਿਓ, ਮੇਰਾ ਬੰਦ ਹੀ ਹੈ। ਓਕੇ।